ਇਸ ਵਾਰ ਸਿੱਧਰਾ ਕੇ ਅੰਨਾ ਛੱđa ਉਹਨਾਂ ਤੇ ਢਾ ਕੇ ਤੇ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਉਹਨਾਂ ਦੇ ਜਿਹੜੇ ਮਨੁੱਖੀ ਅਧਿਕਾਰ ਸੰਗਠਨ ਦੇ ਕਰਮਚਾਰੀਆਂ ਵੱਲੋਂ ਜਿਹੜੀ ਫੜਤਾਲ ਕਰਕੇ ਸਾਰਾ ਕੇਸ ਜਿਹੜਾ ਸੀਗਾ ਉਸੇ ਜੇ ਕਾਲ ਤੱਕ ਸਰਦਿਆਨ ਚ ਚਲਾਂਦਾ ਹੈ ਪਾਇਸਾ ਪਾਇ ਗੁਰਦੇਵ ਸਿੰਘ ਜੀ ਗਾਉਂ ਕੇ ਜਿਨ੍ਹਾਂ ਨੂੰ ਪੁਲਿਸ ਨੇ ਨਜਾਇਜ਼ ਘਰੋਂ ਚੁੱਕ ਕੇ ਔਰ ਕਈ ਦਿਨ ਪੁਲਿਸ ਹਿਰਾਸਤ ਵਿੱਚ ਰੱਖ ਕੇ ਅੰਨਾਤ ਛੱਦ ਦੋਨਾਂ ਤੇ ਢਾਕੇ ਤੇ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਉਹਨਾਂ ਦੀ ਜਿਹੜੀ ਮਨੁੱਖੀ ਅਧਿਕਾਰ ਸੰਗਠਨ ਦੇ ਕਾਰਕੁਨਾਂ ਵੱਲੋਂ ਜਿਹੜੀ ਪੜਤਾਲ ਕਰਕੇ ਸਾਰਾ ਕੇਸ ਜਿਹੜਾ ਸੀਗਾ ਉਸ ਹੀ ਦੇ ਹਾਲ ਤੱਕ ਸਾਬ ਧੰਨ ਚੱਲਦਾ ਹੈ ਔਰ ਉਸ ਹੀ ਦੇ ਹਾਲ ਤੱਕ ਸਾਬ ਜੀ ਤੋਂ ਉਹਨਾਂ ਦੀ ਪੂਰੀ ਜਾਂਚ ਪੜਤਾਲ ਵਾਸਤੇ ਪੂਰੇ ਪੈਰਵੇ ਕੇਸ ਦੀ ਕਰਨ ਵਾਸਤੇ ਜਿਹੜਾ ਸੀ ਅਸ਼ੀਰ ਦੇ ਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖਿਆ ਗਿਆ ਔਰ ਅੱਜ ਭਾਈ ਸੱਭਾ ਗੁਰਦੇਵ ਸਿੰਘ ਜੀ ਕੌਮਕੇ ਦੀ ਜਿਹੜਾ ਸ਼ਹੀਦੀ ਦਿਹਾੜਾ ਉਹ ਅਸ਼ੀਰ ਦੇ ਕਾਲ ਤਖਤ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਨੇ ਉਹਨਾਂ ਨੂੰ ਸ਼ਰਧਾ ਸਤਕਾਰ ਪੇਟ ਕਰਨ ਵਾਸਤੇ ਪਹੁੰਚੀਆਂ ਹੋਈਆਂ 31 ਸਾਲ ਹੋ ਗਏ ਜੀ ਇਨਸਾਫ ਦੀ ਭਾਲ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਦੇਖੋ 31 ਸਾਲ ਬੀਤ ਗਏ ਨੇ 1992 ਦੇ ਵਿੱਚ ਉਹਨਾਂ ਨੂੰ ਕੁਰਸ ਨੇ ਜਿਹੜਾ ਝੂਠਾ ਕੁਰਸ ਮੁਕਾਬਲਾ ਬਣਾ ਕੇ ਸ਼ਹੀਦ ਕੀਤਾ ਸੀ ਔਰ ਫਿਰ ਵੀ ਮੈਂ ਕਹਿੰਦਾ ਕਿ ਬਹੁਤ ਵੱਡੀ ਹਿੰਮਤ ਹੈ ਸਾਡੇ ਉਹਨਾਂ ਵੀਰਾਂ ਦੀ ਕਿ ਜਿਨ੍ਹਾਂ ਨੇ ਇੱਕ ਬਹੁਤ ਵੱਡੀ ਮਿਹਨਤ ਕਰਕੇ ਜਿਹੜਾ ਸੱਚ ਸੀ ਉਹ ਸੰਗਤ ਦੇ ਸਾਹਮਣੇ ਲਿਆਂਦਾ ਔਰ ਸ਼ਰਮਨਿਕ ਕਮੇਟੀ ਨੂੰ ਪੈਰਵੇ ਕਰਨ ਵਾਸਤੇ ਲਿਖਿਆ ਗਿਆ ਕਿ ਜਿਹੜੇ ਵੀ ਇਸ ਕੇਸ ਦੇ ਵਿੱਚ ਇਨਵੋਲਵ ਨੇ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀਆਂ ਸਜ਼ਾਵਾਂ ਨੇ ਮਿਸਾਲੀ ਸਜ਼ਾਵਾਂ ਨੇ ਉਹ ਦਿੱਤੀਆਂ ਜਾਣ ਤਾਂ ਕਿ ਕੋਈ ਵੀ ਐਸੀ ਜ਼ੁਰਤ ਜਿਹੜੀ ਆ ਉਹ ਨਾ ਕਰ ਸਕੇ